ਪਾਕਿਸਤਾਨ ਜਾਣ ਵਾਲੇ ਸੇਕਾ ਸ਼ਰਧਾਲੂਆਂ ਦੇ ਨਾਲ ਜੁੜੀ ਅਹਿਮ ਖਬਰ ਸਾਹਮਣੇ ਆ ਰਹੀ ਹੈ ਦਾਸੇ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਮਨਾਉਣ ਦੇ ਲਈ ਸਿੱਖ ਜਥਾ ਜੋ ਹੈ ਅੱਜ ਪਾਕਿਸਤਾਨ ਦੇ ਲਈ ਰਵਾਨਾ ਹੋਇਆ ਸੀਗਾ ਲੇਕਿਨ ਉਹਨਾਂ ਨੂੰ ਅਟਾਰੀ ਬਾਰਡਰ ਤੇ ਰੋਕ ਦਿੱਤੇ ਜਾਣ ਦੀ ਖਬਰ ਸਾਹਮਣੇ ਆ ਰਹੀ ਹੈ ਜੀ ਹਾਂ ਇਸ ਵੇਲੇ ਦੀ ਬੇਹਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ ਸਿੱਖ ਸ਼ਰਧਾਲੂਆਂ ਨੂੰ ਜੋ ਹੈ ਅਟਾਰੀ ਸਰਹੱਦ ਤੇ ਰੋਕਿਆ ਗਿਆ ਤੇ ਉਹਨਾਂ ਨੂੰ ਦਾਸੇ ਕਿ ਪੁਲਿਸ ਤਸਦੀਕ ਦਾ ਹਵਾਲਾ ਦਿੰਦੇ ਹੋਏ ਵਾਪਸ ਭੇਜ ਦਿੱਤਾ ਕਿਦਰਸਲ ਦੱਸੇ ਕਿ ਅਟਾਰੀ ਸਰਦ ਤੇ ਕੁਝ ਸਰਦਾਲਵਾਂ ਨੂੰ ਜੋ ਐ ਰੋਗ ਦਿੱਤਾ ਗਿਆ ਉਹਨਾਂ ਨੂੰ ਕਿਹਾ ਗਿਆ ਕਿ ਤੁਹਾਡੀ ਪੁਲਿਸ ਤਸਦੀਕ ਯਾਨੀ ਕਿ ਪੁਲਿਸ ਇਨਕੁਆਇਰੀ ਜਿਹੜੀ ਹੈ ਸਹੀ ਤਰੀਕੇ ਦੇ ਨਾਲ ਨਹੀਂ ਹੋਈ ਐ ਤਾਂ ਜਿਸ ਤੋਂ ਬਾਅਦ ਕੁਝ ਸਰਦਾਲਵਾਂ ਨੂੰ ਦੱਸੇ ਕਿ ਬਾਰਡਰ ਤੋਂ ਹੀ ਵਾਪਸ ਭੇਜ ਦਿੱਤਾ ਗਿਆ ਤਾਂ ਹੁਣ ਕਾਫੀ ਜ਼ਿਆਦਾ ਰੋਸ ਦੱਸੇ ਕਿ ਇਨ੍ਹਾਂ ਸਿੱਖ ਸਰਦਾਲਵਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ ਕਿਉਂਕਿ ਬੜੇ ਹੀ ਉਚਾ ਦੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਜੋ ਐ ਪਾਕਿਸਤਾਨ ਜਾਂ ਦੇ ਲਈ ਰਵਾਨਾ ਹੋਈਆਂ ਸੀਗੀਆਂ ਨਨਕਾਣਾ ਸਾਹਿਬ ਵਿਖੇ ਜਾ ਕੇ ਉਹਨਾਂ ਨੇ ਜੋ ਹੈ ਦਰਸ਼ਨ ਕਰਨੇ ਸੀਗੇ ਗੁਰੂ ਧਾਮਾਂ ਦੇ ਦਰਸ਼ਨ ਕਰਨੇ ਸੀ ਲੇਕਿਨ ਹੁਣ ਕੁਝ ਸ਼ਰਧਾਲੂਆਂ ਨੂੰ ਦੱਸਿਆ ਕਿ ਅਟਾਰੀ ਵਾਗਾ ਸਰਦ ਤੋਂ ਜੋ ਹੈ ਵਾਪਸ ਭੇਜ ਦਿੱਤਾ ਗਿਆ ਹੈ ਜਿਸ ਕਰਕੇ ਭਾਰੀ ਰੋਸ ਜੋ ਇਥੇ ਸੰਗਤਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਸੋ ਸੁਰੱਖਿਆ ਏਜੰਸੀਆਂ ਦੇ ਵੱਲੋਂ ਦੱਸਿਆ ਕਿ ਬਾਰਡਰ ਤੇ ਜੋ ਹੈ ਕੁਝ ਜਿਹੜੇ ਚੈਕਿੰਗ ਉਥੇ ਕੀਤੀ ਜਾ ਰਹੀ ਸੀ ਤਾਂ ਸੰਗਤਾਂ ਨੂੰ ਇਹ ਕਿਹਾ ਗਿਆ ਕਿ ਤੁਹਾਡੀ ਜਿਹੜੀ ਪੁਲਿਸ ਇਨਕੁਆਇਰੀ ਹੈ ਉਹ ਸਹੀ ਤਰੀਕੇ ਦੇ ਨਾਲ ਨਹੀਂ ਹੋਈ ਹੈ ਤੇ ਜਿਸ ਕਰਕੇ ਦੱਸਦੇ ਕਿ ਪੁਲਿਸ ਇਨਕੁਆਇਰੀ ਦਾ ਹਵਾਲਾ ਦਿੰਦੇ ਹੋਏ ਇਥੋਂ ਸੰਤਾਂ ਨੂੰ ਵਾਪਸ ਭੇਜ ਦਿੱਤਾ ਗਿਆ ਜਿਸ ਕਰਕੇ ਦੱਸਈਏ ਕਿ ਇਹ ਪੂਰੀ ਕਾਰਵਾਈ ਹੁਣ ਸਾਹਮਣੇ ਆਈ ਹੈ ਤਾਂ ਐਸਜੀਪੀਸੀ ਸਕੱਤਰ ਪ੍ਰਤਾਪ ਸਿੰਘ ਨੇ ਦੱਸਦੇ ਕਿ ਇਸ ਬਾਰੇ ਜਾਣਕਾਰੀ ਵੀ ਸਾਂਝੀ ਕੀਤੀ ਹੈ ਉਹਨਾਂ ਨੇ ਦੱਸਿਆ ਕਿ ਪਾਕਿਸਤਾਨ ਜਾਣ ਵਾਲੇ ਸਿੱਖ ਸ਼ਰਧਾਲੂਆਂ ਦੇ ਵਿੱਚੋਂ ਕੁਝ ਲੋਕਾਂ ਨੂੰ ਜੋ ਹੈ ਅੱਜ ਸਰਹੱਦ ਤੋਂ ਵਾਪਸ ਜੋ ਹੈ ਭਾਰਤ ਵਾਲੇ ਪਾਸੇ ਭੇਜ ਦਿੱਤਾ ਗਿਆ ਕਿਉਂਕਿ ਸੁਰੱਖਿਆ ਏਜੰਸੀਆਂ ਜੋ ਚੈਕਿੰਗ ਕੀਤੀ ਤਾਂ ਉਹਨਾਂ ਨੇ ਇਹ ਕਹਿ ਦਿੱਤਾ ਕਿ ਉਹਨਾਂ ਦੀ ਪੁਲਿਸ ਤਸਦੀਕ ਜਿਹੜੀ ਸਹੀ ਤਰੀਕੇ ਦੇ ਨਾਲ ਨਹੀਂ ਹੋਈ ਹੈ ਤਾਂ ਜਿਸ ਕਰਕੇ ਦੱਸਦੇ ਕਿ ਇਹ ਜਿਹੜੀ ਹੈ ਸੁਰੱਖਿਆ ਏਜੰਸੀਆਂ ਦੇ ਵੱਲੋਂ ਕਾਰਵਾਈ ਕੀਤੀ ਗਈ ਤੇ ਉਹਨਾਂ ਨੇ ਕੁਝ ਸ਼ਰਧਾਲੂਆਂ ਨੂੰ ਜੋ ਹੈ ਵਾਪਸ ਠਾਰੀ ਸ਼ਰਤੋਂ ਭੇਜ ਦਿੱਤਾ ਹੈ ਜਿਸ ਤੋਂ ਬਾਅਦ ਦੱਸਦੇ ਕਿ ਭਾਰੀ ਰੋਜ਼ ਜੋ ਹੈ ਇੱਥੇ ਸੰਗਤਾਂ ਦੇ ਵਿਚਕਾਰ ਦੇਖਣ ਨੂੰ ਮਿਲ ਰਿਹਾ ਹੈ ਕਿਉਂਕਿ ਬੜੇ ਹੀ ਉਚਾ ਦੇ ਨਾਲ ਲੋਕ ਜੋ ਹੈ ਰਵਾਨਾ ਹੋਏ ਸਿਗੇ ਇੱਥੋਂ ਦੀ ਲੇਕਿਨ ਦੱਸਦੇ ਕਿ ਉੱਥੇ ਜਾ ਕੇ ਉਹਨਾਂ ਨੂੰ ਰੋਕ ਦਿੱਤਾ ਗਿਆ ਤਾਂ ਹੁਣ ਨਾ ਦੇ ਵੱਲੋਂ ਸਵਾਲ ਚੁੱਕੇ ਜਾ ਰਹੇ ਨੇ ਕਿ ਪਹਿਲਾਂ ਵੀਜ਼ਾ ਦਿੱਤਾ ਗਿਆ ਸੀਗਾ ਲੇਕਿਨ ਹੁਣ ਜੋ ਹੈ ਅਜਿਹਾ ਕੀਤਾ ਜਾ ਰਿਹਾ ਸੋ ਕਿਤੇ ਨਾ ਕਿਤੇ ਉਹਨਾਂ ਦੀ ਭਾਵਨਾਵਾਂ ਨੂੰ ਜੋ ਹੈ ਠੇਸ ਪਹੁੰਚੀ ਹੈ ਸੋ ਇਸ ਕਰਕੇ ਭਾਰੀ ਰੋਸ ਜੋ ਹੈ ਉਹਨਾਂ ਦੇ ਵੱਲੋਂ ਜ਼ਾਹਿਰ ਕੀਤਾ ਜਾ ਰਿਹਾ ਸੋ ਬੇਹੱਦ ਹੀ ਅਹਿਮ ਖਬਰ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰ ਰਿਹਾ ਅੰਮ੍ਰਿਤਸਰ ਦੇ ਵਿੱਚ ਦੱਸੇ ਕਿ ਅੱਜ ਪੂਰੀਆਂ ਤਿਆਰੀਆਂ ਜੋ ਹੈ ਕੀਤੀਆਂ ਗਈਆਂ ਪੂਰੇ ਇਥੇ ਜੋਸ਼ ਉਤਸ਼ਾਹ ਦੇ ਨਾਲ ਜੋ ਜਥਾ ਹੈ ਉਹ ਰਵਾਨਾ ਹੋਇਆ ਦੱਸੇ ਕਿ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਹੈ ਉਹਤੋਂ ਦੀ ਰਵਾਨਾ ਹੋਏ ਜਿਨ੍ਹਾਂ ਨੇ ਦਾਸੇ ਕਿ ਨਨਕਾਨਾ ਸਾਹਿਬ ਵਿਖੇ ਮੱਥਾ ਟੇਕਣਾ ਸੀਗਾ ਤਾਂ ਉਥੇ ਗੁਰੂ ਧਾਮਾ ਦੇ ਦਰਸ਼ਨਾਂ ਦੇ ਲਈ ਦਾਸੇ ਕਿ ਇਹ ਸਾਰੇ ਹੀ ਜਿਹੜਾ ਅੱਜ ਅੰਮ੍ਰਿਤਸਰ ਤੋਂ ਰਵਾਨਾ ਹੋਏ ਸੀਗੇ ਤਾਂ ਜਥਾ ਜੋ ਹੈ ਦਾਸੇ ਕਿ 2100 ਸ਼ਰਦਾਲੂਆਂ ਨੇ ਇੱਕ 2100 ਸ਼ਰਦਾਲੂਆਂ ਨੂੰ ਜੋ ਹੈ ਪਾ ਕੇ ਸਰਕਾਰ ਨੇ ਵੀਜ਼ੇ ਜਾਰੀ ਕਰ ਦਿੱਤੇ ਸੀਗੇ ਸੋ ਹੁਣ ਉਹ ਲੋਕ ਜਿਹੜਾ ਅੱਜ ਨਿਕਲੇ ਸੀਗੇ ਲੇਕਿਨ ਕੁਝ ਸ਼ਰਦਾਲਵਾਂ ਨੂੰ ਜੋ ਹੈ ਵਾਪਿਸ ਭੇਜਿਆ ਗਿਆ ਸੋ ਮੇਰੇ ਸਹਿਯੋਗੀ ਅਕਸ਼ੇ ਮੇਰੇ ਨਾਲ ਅੰਮ੍ਰਿਤਸਰ ਤੋਂ ਲਾਈਵ ਜੁੜ ਚੁੱਕੇ ਨੇ ਉਹ ਦੱਸਣਗੇ ਕਿ ਕਿਸ ਤਰੀਕੇ ਦੀ ਸਥਿਤੀ ਜਿਹੜੀ ਹੈ ਇੱਥੇ ਬਣੀ ਹੋਈ ਹੈ ਸੋ ਅਕਸ਼ੇ ਕੀ ਕੁਝ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਜੋ ਹੈ ਸ਼ਰਦਾਲਵਾਂ ਨੂੰ ਕੁਝ ਸ਼ਰਦਾਲਵਾਂ ਨੂੰ ਵਾਪਿਸ ਜੋ ਹੈ ਸਰਹੱਦ ਤੋਂ ਬਾਰਡਰ ਤੋਂ ਭੇਜ ਦਿੱਤਾ ਗਿਆ ਹੈ ਆਖਿਰਕਾਰ ਕਿਉਂ ਅਜਿਹੀ ਕਾਰਵਾਈ ਹੋਈ ਹੈ ਕਿਉਂਕਿ ਪਹਿਲਾਂ ਵੀਜ਼ੇ ਦੇ ਦਿੱਤੇ ਗਏ ਸੀ ਲੇਕਿਨ ਹੁਣ ਵਾਪਸ ਭੇਜਿਆ ਜਾ ਰਿਹਾ ਹੈ ਬਿਲਕੁਲ ਲਾਨੂੰ ਇਹ ਜੋ ਮਾਮਲਾ ਸਾਹਮਣੇ ਆਇਆ ਦੱਸਦੀ ਹੈ ਕਿ ਫੇਰ ਵੇਲੇ ਜਦੋਂ ਸੰਗਤ ਜੋ ਸਚਕਾਂਸ਼ੀ ਰਵੰਦਰ ਸਾਹਿਬ ਜੀ ਤੋਂ ਜੋ ਸ਼ਰੌਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਦਫ਼ਤਰ ਤੋਂ ਜਦੋਂ ਜੱਥਾ ਰਵਾਨਾ ਹੁੰਦਾ ਹੈ ਤਾਂ ਇਹ ਜੱਥਾ ਜਦੋਂ ਬਾਰਡਰ ਵਿਖੇ ਪਹੁੰਚਦਾ ਤਾਂ ਸੰਗਤਾਂ ਦੇ ਮਨ ਦੇ ਵਿੱਚ ਇੱਕ ਬੜਾ ਉੱਚਾ ਹੁੰਦਾ ਸ਼ਰਧਾ ਭਾਵਨਾ ਹੁੰਦੀ ਹੈ ਕਿ ਅਸੀਂ ਗੁਰੂ ਸਾਹਿਬ ਕੋ ਜਾਵਾਂਗੇ ਪਾਕਿਸਤਾਨੇ ਕੇ ਜਾ ਕੇ ਆਪਣੇ ਗੁਰੂ ਧਾਮਾਂ ਦੇ ਦਰਸ਼ਨ ਵੀ ਕਰਾਂਗੇ ਲੇਕਿਨ ਉੱਥੋਂ ਦੀ ਜਦੋਂ ਇਨਕੁਆਰੀ ਜਦੋਂ ਕਹਿ ਸਕਦੇ ਆ ਕਿ ਵੱਖ-ਵੱਖ ਏਜੰਸੀਆਂ ਵੱਲੋਂ ਉੱਥੋਂ ਜਦੋਂ ਇਨਕੁਆਰੀ ਕੀਤੀ ਜਾਂਦੀ ਹੈ ਤਾਂ ਉਸ ਵੇਲੇ ਕੋਈ ਕੀ ਤਾਂ 40 ਕੁ ਤਰੀ ਜਿਹੜੀ ਆ ਜੋ ਸੰਗਤ ਦਿੱਤੀ ਜਾ ਰਹੀ ਹੈ ਕਿ ਇਹਨਾਂ ਸੰਤਾਂ ਦਾ ਜੋ ਇਹਨਾਂ ਨੂੰ ਵਾਪਸ ਭੇਜ ਦਿੱਤਾ ਜਾਂਦਾ ਆਖ ਦਿੱਤਾ ਜਾਂਦਾ ਕਿ ਇਨਕੁਆਰੀ ਅਨ ਇਨਵੈਸਟੀਗੇਸ਼ਨ ਦਾ ਹਵਾਲਾ ਦੇ ਕੇ ਇਹਨਾਂ ਨੂੰ ਜਿਹੜਾ ਵਾਪਸ ਭੇਜ ਦਿੱਤਾ ਜਾਂਦਾ ਤੇ ਉੱਥੇ ਜੇਕਰ ਅਸੀਂ ਸ਼੍ਰੋਮਣੀ ਕਮੇਟੀ ਦੀ ਗੱਲ ਕਰੀਏ ਤਾਂ ਸਕੱਤਰ ਸਾਹਿਬਾਨਾਂ ਦਾ ਕਹਿਣਾ ਹੈ ਕਿ ਅਸੀਂ ਇਸ ਦੇ ਉੱਤੇ ਇਨਕੁਆਰੀ ਕਰ ਰਹੇ ਹਾਂ ਕਿ ਕਿਉਂ ਵਾਪਸ ਭੇਜ ਦਿੱਤਾ ਗਿਆ ਕਿਉਂਕਿ ਇੱਕ ਸ਼ਰਧਾ ਦੀ ਗੱਲ ਹੈ ਇੱਕ ਆਸਥਾ ਦੀ ਗੱਲ ਹੈ ਸੰਗਤਾਂ ਦੀ ਗੱਲ ਹੈ ਭਾਵਨਾਵਾਂ ਦੀ ਗੱਲ ਹੈ ਕਿਉਂਕਿ ਸੰਗਤ ਬੜੇ ਦੂਤਰਾ ਜਿੱਤੋਂ ਹੁੰਦੀ ਹੈ ਇੱਕ ਦਿਨ ਦਾ ਜਿਹੜਾ ਕਾਫੀ ਲੰਬੇ ਸਮੇਂ ਤੋਂ ਢੀਕ ਹੁੰਦੀ ਹੈ ਲੇਕਿਨ ਜਦੋਂ ਇਸ ਤਰ੍ਹਾਂ ਦੇ ਨਾਲ ਤਾਂ ਹੱਦ ਤੇ ਪਹੁੰਚ ਕੇ ਜਦੋਂ ਵਾਪਸ ਤੇ ਅੰਦਰ ਇੱਕ ਤਾਂ ਮਾਂ ਨੇ ਇਹ ਬਹੁਤ ਦੁੱਖ ਜੀ ਜੀ ਕੀ ਹੁੰਦਾ ਉਹਨਾਂ ਦੇ ਮਾਏ ਜੀ ਅਸੀਂ ਤੁਹਾਨੂੰ ਅਮਰ ਦੇਸ਼ ਸ਼ੇਰ ਕਰਾਂਗੇ ਅਸੀਂ ਜੋ ਪਾਕਿਸਤਾਨ ਕਰਾਂਗੇ ਆਪਣਾ ਬਣਾ ਪਾਕਿਸਤਾਨ ਉਸੇ ਲੋਕਾਂ ਲਈ ਉਹ ਜਿਹੜੇ ਦਰਸ਼ਕ ਦਾਰੇ ਕਰਾਂਗੇ ਇੱਕੋ ਸਾ ਮਜ਼ੇਦਸ਼ਰ ਨਿਕਲਣੀ ਕਿ ਨਾ ਇਹ ਜੋ ਦੁਖਦ ਘੜੀ ਕਹਿ ਸਕਦੇ ਆ ਉਹ ਨਾਲ ਹੀ ਹੈਗੀ ਆ ਕਿਉਂਕਿ ਕਾਫੀ ਮਾਨਸਿਕਾ ਦਾ ਕਾਫੀ ਸ਼ਰਦਾ ਭਾਵ ਸੀਗਾ ਕਿ ਉਹ ਜਾਣਗੇ ਤੇ ਬੋਖਸੇ ਜਦ ਅਚੰਦਜ਼ਾਰੇ ਕਰਨਗੇ ਲੇਕਿਨ ਜੋ ਉਥੋਂ ਦੀ ਹੀ ਇਹਨਾਂ ਨੂੰ ਵਾਪਸ ਭੇਜ ਦਿੱਤਾ ਜਾਂਦਾ ਹੈ ਜੋ ਕਿ ਬਹੁਤ ਮਾੜੀ ਗੱਲ ਹੈ ਤੇ ਅਨੁਲ ਦੇ ਵਿੱਚ ਬਹੁਤ ਜਾਣਕਾਰੀ ਸਾਂਝੀ ਕਰਾਂ ਕਿ ਅੱਜ ਤੱਕ ਇਦਾਂ ਦਾ ਮਾਮਲਾ ਕਦੀ ਵੀ ਸਾਹਮਣੇ ਨਹੀਂ ਆਇਆ ਜੇ ਉਹ ਦੋ ਜੱਥੇ ਜਾਂਦਾ ਹੈ ਤਾਂ ਕਦੀ ਵੀ ਜੱਥੇ ਦੇ ਵਿੱਚ ਸੰਤਾਂ ਨੂੰ ਵਾਪਸ ਨਹੀਂ ਭੇਜਿਆ ਗਿਆ ਲੇਕਿਨ ਇਸ ਵਾਰ ਪਹਿਲੀ ਵਾਰ ਹੋਇਆ ਕਿ ਜਦੋਂ ਸੰਤਾਂ ਨੂੰ ਵਾਪਸ ਭੇਜ ਦਿੱਤਾ ਗਿਆ ਸੰਤਾਂ ਨੂੰ ਜੋ ਵਾਪਸ ਹਉਥੇ ਜਾਂਦੀਆਂ ਜਦੋਂ ਸੰਗਤਾਂ ਦਾ ਉਹਨਾਂ ਦਾ ਇੱਕ ਆਖਰੀ ਕੀ ਕੀ ਚੰਦ ਕਦਮਾਂ ਦੇ ਦੰਡੀ ਦਾ ਪਾਕਿਸਤਾਨ ਹੈ ਤਾਂ ਅਸੀਂ ਪਾਕਿਸਤਾਨ ਦੀ ਧਰਤੀ ਤੇ ਜਾਵਾਂਗੇ ਗੁਰੂ ਘਰਾਂ ਦੇ ਦਰਸ਼ਨ ਕਰਾਂਗੇ ਖਾਸ ਤੌਰ ਤੇ ਨਾਨਕ ਸਾਹਿਬ ਬਾਬੇ ਨਾਨਕ ਦੇ ਘਰ ਜਾਵਾਂਗੇ ਲੇਕਿਨ ਉੱਥੋਂ ਵੀ ਜਦੋਂ ਵਾਪਸ ਮੋੜਦੇ ਹਾਂ ਤਾਂ ਕੁਝ ਛੋਟੇ ਕਈ ਪਰਿਵਾਰ ਇਹੋ ਜਿਹੇ ਨੇ ਜਿਨ੍ਹਾਂ ਦੇ ਕੁਝ ਪਰਿਵਾਰਕ ਮੈਂਬਰ ਦੇ ਨੇ ਉਧਰ ਚਲੇ ਗਏ ਨੇ ਤਾਂ ਕੁਝ ਨੂੰ ਵਾਪਸ ਭੇਜ ਦਿੱਤਾ ਹੈ ਤੇ ਇਹ ਬਹੁਤ ਦੁਖਤ ਜੋ ਸਮਾ ਚਾਰਾ ਹੈ ਜੋ ਕਿਆ ਸਕਦੇ ਆ ਕਿ ਇਸ ਵੇਲੇ ਦੀ ਦੁਖਤ ਹੈ ਕਰੀ ਹੈਗੀ ਹੈ ਉਹਨਾਂ ਸੰਗਤਾਂ ਲਈ ਜਿਨ੍ਹਾਂ ਨੇ ਪਾਕਿਸਤਾਨ ਵੀ ਕੀਤਾ ਅਕਸ਼ੇ ਤੁਹਾਡੀ ਕਿਸੇ ਜੀ ਸੰਗਤ ਦੇ ਨਾਲ ਗੱਲ ਹੋਈ ਹੈ ਕਿ ਜਿਹੜੇ ਲੋਕ ਵਾਪਸ ਆਏ ਨੇ ਉਹਨਾਂ ਦੇ ਨਾਲ ਗੱਲ ਹੋ ਸਕੀ ਹੈ ਬਿਲਕੁਲ ਬਿਲਕੁਲ ਜੀ ਸੰਗਤਾਂ ਦੇ ਨਾਲ ਗੱਲ ਹੋਈ ਹੈ ਸੰਗਤ ਜੋ ਇਸ ਵਕਤ ਬਹੁਤ ਜੋ ਦੁੱਖ ਕਰੀ ਦੇ ਵਿੱਚ ਹੈਗੀ ਆ ਪੱਛਮੀ ਤੋਂ ਪਾਕੀ ਦੋਵੇਂ ਵੀ ਦਿਖਾਈ ਦਿੱਤੀ ਹੈ ਕਿ ਉਹਨਾਂ ਨੇ ਆਖਿਆ ਕਿ ਅਸੀਂ ਜਾਣਾ ਸੀਗਾ ਲੇਕਿਨ ਸਾਨੂੰ ਕਿਉਂ ਵਾਪਸ ਕਿਹਾ ਤਾਂ ਸੰਗਤ ਜਿਹੜੀ ਆ ਬਹੁਤ ਰੋ ਰਹੀ ਆ ਤਾਂ ਅਸੀਂ ਉਹ ਵੀ ਤਾਂ ਸਾਂਝੀਆਂ ਕਰਾਂਗੇ ਹੁਣ ਵੀ ਅਸੀਂ ਸੰਗਤ ਦੇ ਨੇੜੇ ਆ ਤਾਂ ਗੱਲਬਾਤ ਕਰਕੇ ਵੀ ਅਸੀਂ ਜ਼ਰੂਰ ਭੇਜਦੇ ਆ ਤਾਂ ਤੁਹਾਡੇ ਨਾਲ ਜਾਣਕਾਰੀ ਆਪਣੇ ਜਿਹੜੇ ਦਰਸ਼ਕ ਨੇ ਉਹਨਾਂ ਤੱਕ ਜਿਹੜੀ ਹੈ ਜਾਣਕਾਰੀ ਸਾਂਝੀ ਕਰਦੇ ਆ ਲੇਕਿਨ ਇਤਿਹਾਸ 'ਚ ਪਹਿਲੀ ਵਾਰ ਹੋਇਆ ਕਿ ਇਸ ਤਰ੍ਹਾਂ ਦੇ ਨਾਲ ਜਦੋਂ ਜੱਥਾ ਜਾਵੇ ਜੀ ਜੱਥੇ ਦੇ ਜਿਹੜੇ ਸ਼ਰਧਾਲੂ ਨੇ ਉਹਨਾਂ ਨੂੰ estranger ਨਾਲ ਵਾਪਸ મોੜ ਦਿੱਤਾ ਗਿਆ ਹੋਵੇ ਜੀ ਬਿਲਕੁਲ ਬਹੁਤ-ਬਹੁਤ ਸ਼ੁਕਰੀਆ ਅਕਸ਼ਤ ਤੁਹਾਡਾ ਜਾਣਕਾਰੀ ਸਾਂਝੀ ਕਰਨ ਦੇ ਲਈ ਸੋ ਤੁਸੀਂ ਸੁਣਿਆ ਕਿ ਇਸ ਤਰੀਕੇ ਦੇ ਨਾਲ 30 ਤੋਂ 40 ਲੋਕਾਂ ਨੂੰ ਦੱਸੇ ਕਿ ਵਾਪਸ ਜੋ ਹੈ 28 ਸਰਤੋਂ ਭੇਜ ਦਿੱਤਾ ਗਿਆ ਹੈ ਕਿ ਸਿਰਫ ਇਸ ਚੀਜ਼ ਦਾ ਹਵਾਲਾ ਦਿੰਦੇ ਹੋਏ ਕਿ ਜਿਹੜੀ ਉਹਨਾਂ ਦੀ ਪੁਲਿਸ ਇਨਕੁਆਇਰੀ ਹੈ ਉਹ ਸਹੀ ਤਰੀਕੇ ਦੇ ਨਾਲ ਨਹੀਂ ਹੋਈ ਤਾਂ ਇਹ ਰੀਜ਼ਨ ਦਿੰਦੇ ਹੋਏ ਇਹ ਕਾਰਨ ਦਿੰਦੇ ਹੋਏ ਦੱਸੇ ਕਿ ਸੰਗਤਾਂ ਨੂੰ ਜੋ ਹੈ 28 ਸਰਤੋਂ ਵਾਪਸ ਭੇਜ ਦਿੱਤਾ ਗਿਆ ਹੈ ਹਾਲਾਂਕਿ SDPC ਦਾ ਕਹਿਣਾ ਹੈ ਕਿ ਉਹ ਇਸ ਪੂਰੇ ਮਾਮਲੇ ਦੇ ਵਿੱਚ ਜਾਂਚ ਕਰਨਗੇ ਪੁੱਛਣਗੇ ਇਨ੍ਹਾਂ ਸੁਰੱਖਿਆ ਏਜੰਸੀਆਂ ਤੋਂ ਕਿ ਆਖਰਕਾਰ ਕੀ ਕਾਰਨ ਰਾਇ ਹੈ ਕਿ ਜਿਸ ਕਰਕੇ ਸੰਤਾਂ ਨੂੰ ਵਾਪਸ ਭੇਜਿਆ ਗਿਆ ਸੋ 30 ਤੋਂ 40 ਲੋਕਾਂ ਨੂੰ ਜੋ ਹੈ ਦੱਸੇ ਕਿ ਜੋ ਕਿ ਪਾਕਿਸਤਾਨ ਦੀ ਧਰਤੀ ਤੇ ਜਾਣ ਵਾਲੇ ਸੀਗੇ ਲੇਕਿਨ ਉਥੇ ਜੋ ਹੈ ਬਾਰਡਰ ਤੋਂ ਹੀ ਉਹਨਾਂ ਨੂੰ ਵਾਪਸ ਭੇਜ ਦਿੱਤਾ ਗਿਆ ਸੋ ਸੰਗਤਾਂ ਦੇ ਵਿੱਚ ਭਾਰੀ ਰੋਸ ਹੈ ਉਹ ਦੱਸ ਕਿ ਇਸ ਵੇਲੇ ਕਿਤਨਾ ਕਿਤੇ ਕਾਫੀ ਨਿਰਾਸ਼ ਨੇ ਕਿ ਉਹਨਾਂ ਨੇ ਨਨਕਾਣਾ ਸਾਹਿਬ ਵਿਖੇ ਜੋ ਮੱਥਾ ਟੇਕਣ ਜਾਣਾ ਸੀਗਾ ਲੇਕਿਨ ਉਸ ਤੋਂ ਪਹਿਲਾਂ ਹੀ ਇਸ ਤਰੀਕੇ ਦੇ ਨਾਲ ਵੀਜ਼ਾ ਲੈਣ ਦੇ ਬਾਵਜੂਦ ਉਹਨਾਂ ਨੂੰ ਵਾਪਸ ਭੇਜ ਦਿੱਤਾ ਗਿਆ ਇਨਵੈਸਟੀਗੇਸ਼ਨ ਜਿਹੜੀ ਹੈ ਯਾਨੀ ਆਪਾਂ ਕਹ ਲੈ ਕਿ ਇਨਕੁਆਇਰੀ ਦੇ ਹਵਾਲਾ ਦਿੰਦੇ ਹੋਏ ਜੋ ਹੈ ਉਹਨਾਂ ਨੂੰ ਵਾਪਸ ਭੇਜਿਆ ਗਿਆ ਸੋ ਇਸ ਪੂਰੇ ਮਾਮਲੇ ਤੇ ਦੱਸਦੇ ਕਿ ਐਸਜੀਪੀਸੀ ਦੇ ਸਖਤਰ ਪ੍ਰਤਾਪ ਸਿੰਘ ਹੋਣਾ ਦਾ ਵੀ ਬਿਆਨ ਸਾਹਮਣੇ ਆਇਆ ਹੈ ਉਹਨਾਂ ਨੇ ਦੱਸਿਆ ਕਿ ਕਿਵੇਂ ਜੋ ਹੈ ਸੰਤਾਂ ਨੂੰ ਵਾਪਸ ਭੇਜਿਆ ਗਿਆ ਤੇ ਇਸ ਵੇਲੇ ਕੀ ਕੁਝ ਸਥਿਤੀ ਹੈ ਉਹਨਾਂ ਨੇ ਬਿਆਨ ਸਾਂਝਾ ਕੀਤਾ ਸੋ ਕੀ ਕੁਝ ਉਹਨਾਂ ਦੇ ਵੱਲੋਂ ਕਿਹਾ ਗਿਆ ਉਹ ਵੀ ਤੁਹਾਨੂੰ ਸੁਣਾ ਦਿੰਨੇ ਆ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਿਗੁਰੂ ਨਾਨਕ ਪ੍ਰਗਟਿਆ ਮਿੱਟੀ ਤੋਂ ਜਗ ਚਾਨਣ ਹੋਵਾ ਜਿਵੇਂ ਘਰ ਸੂਰਜ ਨਿਕਲਿਆ ਤਾਰੇ ਛਪੇ ਅੰਧੇਰ ਭਲੋਵਾ ਐਸੇ ਸਤਿਗੁਰੂ ਸਾਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਜਿਹੜਾ ਮਨਾਉਣ ਲਈ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਇੱਕ ਵਿਸ਼ੇਸ਼ ਜਥਾ ਪਾਕਿਸਤਾਨ ਸਥਿਤ ਗੁਰਦੁਆਰਾ ਮਾਦੀ ਦਰਸ਼ਨ ਲਈ ਭੇਜਿਆ ਜਾ ਰਿਹਾ ਇਹ ਜਥੇ ਦੇ ਜਿਹੜੇ ਅਗਵਾਈ ਉਹ ਬੀਬੀ ਗੁਰਿੰਦਰ ਕੌਰ ਜੀ ਭੋਲੂਵਾਲ ਤੇ ਸਤਾਰ ਬਰਿੰਦ ਗਰਮੀਤ ਸਿੰਘ ਜੀ ਭੂਕਰ ਰਹੇ ਨੇ ਇਹ ਜਥੇਦਾਰ ਸਿੰਘ ਸਾਹਿਬ ਯਾਨੀ ਕੁਲਦੀਪ ਸਿੰਘ ਕੜਕਾਜੀ ਵੀ ਜਾ ਰਹੇ ਨੇ ਇਹ ਜਥੇਦਾਰ ਜਦੋਂ ਹੁਣ ਅਮਨ ਪਤਾ ਲੱਗਾ ਕਿ ਜਦੋਂ ਬਾਰਡ ਤੇ ਪਹੁੰਚਿਆ ਉੱਥੇ ਜਿਹੜੀਆਂ ਏਜੰਸੀਆਂ ਨੇ ਉਹਨਾਂ ਵੱਲੋਂ ਕੁਝ ਵਿਅਕਤੀਆਂ ਨੂੰ ਜਿਹੜੇ ਜਥੇਦਾਰ ਦੇ ਨਾਲ ਜਾ ਰਹੇ ਨੇ ਦਰਸ਼ਨ ਕਰਨ ਉਹਨਾਂ ਨੂੰ ਰੋਕ ਲਿਆ ਗਿਆ ਇਹ ਉਹਨਾਂ ਦੀ ਕੋਈ ਇਨਕੁਆਰੀ ਦਾ ਹਵਾਲਾ ਦਿੱਤਾ ਗਿਆ ਕੇਸ ਦਾ ਹਵਾਲਾ ਦੇ ਕੇ ਰੋਕ ਲਿਆ ਗਿਆ ਤੇ ਨਾ ਹੀ ਉਹਨਾਂ ਨੂੰ ਦੱਸ ਰਿਹਾ ਏਰੀਅਨ ਏਰੀਅਨ ਵੀ ਦੱਸ ਰਿਹਾ ਸਿਰਫ ਇਹ ਕਹਿ ਰਿਹਾ ਕਿ ਤੁਹਾਡਾ ਕੋਈ ਜੀ ਪੈਂਡਿੰਗ ਆ ਕੋਈ ਕੇਸ ਤੇ ਨਾ ਉਹਨਾਂ ਦੇ ਕਿਸੇ ਤੇ ਕੋਈ ਕੇਸ ਪੈਂਡਿੰਗ ਯੋ ਮੈਨੂੰ ਪਤਾ ਲੱਗਾ ਮੈਨੂੰ ਇਹ ਪਤਾ ਲੱਗਾ ਕਿ ਇਨਕੁਆਰੀ ਜਿਹੜੀ ਉਹ ਲੇਟ ਹੋਈ ਆ ਤੇ ਇਨਕੁਆਰੀ ਕਿੰਨੇ ਕਰਨੀ ਪੰਜਾਬ ਸਰਕਾਰ ਨੇ ਜਾਂ ਭਾਰਤ ਸਰਕਾਰ ਨੇ ਕਰਾਉਣੀ ਆ ਤਾਂ ਇਹਦਾ ਮਤਲਬ ਆ ਕਿ ਜਿਹੜੇ ਯਾਤਰੂਨ ਰੋਕਿਆ ਗਿਆ ਉਹ ਸਿੱਖਾਂ ਦੇ ਮਨਾਂ ਨੂੰ ਭਾਰੀ ਠੇਸ ਪਹੁੰਚ ਰਹੀ ਹੈ ਉਹਨਾਂ ਸਿੱਖਾਂ ਦੇ ਇਰਦੇ ਬਲੁੰਦਰੇ ਜਾ ਰਹੇ ਨੇ ਕਿਉਂਕਿ ਜਦੋਂ ਜਦੋਂ ਕੋਈ ਵੀ ਸਿੱਖ ਜਦੋਂ ਅਰਦਾਸ ਕਰਦਾ ਔਰ ਜਾਨ ਹੈ ਅਰਦਾਸ ਹੁੰਦੀ ਕਿ ਜਿੰਨਾ ਗੁਰਤਾ ਮਨੁੱਖ ਸਿੱਖ ਪੰਥ ਤੋਂ ਵਿਛੋੜਿਆ ਗਿਆ ਉਹਨਾਂ ਦੇ ਖੁੱਲੇ ਦਰਸ਼ੀਦਾਰ ਹੁਣ ਜਦੋਂ ਸਿੱਖ ਆਪਣੇ ਗੁਰੂ ਦੇ ਦਰਸ਼ਨ ਕਰਨ ਲਈ ਜਾ ਰਿਹਾ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਜਿਹੜਾ ਮਨੋਂ ਲੇ ਜਾ ਰਿਹਾ ਤਾਂ ਬਾਰਡਰ ਤੇ ਰੋਕ ਕੇ ਉਹਨਾਂ ਦੇ ਹਿਰਦਿਆਂ 'ਤੇ ਕੀ ਬੀਜ ਦੀ ਹੋਗੀ ਇਤੋਂ ਤੱਕ ਕਿ ਉਹਨਾਂ ਦੇ ਨਾਲ ਤੇ ਜੋ ਬਿਧਰੀ ਹੋਏ ਉਹ ਜਾਣਦੇ ਵਿਚਾਰੇ ਪਰ ਦੂਜੀ ਸਿੱਖ ਸੰਗਤ ਤੇ ਬਹੁਤ ਮਾੜਾ ਪ੍ਰਭਾਵ ਪੈ ਰਿਹਾ ਮੈਂ ਪੰਜਾਬ ਸਰਕਾਰ ਦੇ ਭਾਰਤ ਸਰਕਾਰ ਨੂੰ ਬੇਨਤੀ ਕਰਦਾ ਕਿ ਜਿਨ੍ਹਾਂ ਦੇ ਵਿਸ਼ੇ ਲੱਗੇ ਉਹਨਾਂ ਨੂੰ ਨਾ ਰੋਕਿਆ ਜਾਵੇ ਤੇ ਜੇ ਰੋਕਿਆ ਗਿਆ ਤੇ ਇਹਦੇ ਨਾਲ ਸਿੱਖਾਂ ਦੇ ਅਨਾਂ ਵਿੱਚ ਸਰਕਾਰ ਪ੍ਰਤੀ ਨਫ਼ਰਤ ਪੈਦਾ ਹੋਏਗੀ